ਕਹਿੰਦੇ ਬਾਈ ਮਿਹਨਤ ਦਾ ਕੋਈ ਮਿਹਣਾ ਨਹੀਂ ਹੁੰਦਾ। ਜੇਕਰ ਤੁਹਾਡੀ ਪਤਨੀ ਕੋਈ ਵੀ ਕੰਮਕਾਰ ਆਪਣਾ ਘਰੇ ਕਰਨਾ ਚਾਹੁੰਦੀ ਆ, ਸਾਥ ਦਿਆ ਕਰੋ, ਕਦੇ ਇਹ ਨਾ ਸੋਚਿਆ ਕਰੋ ਵੀ ਲੋਕ ਕੀ ਕਹਿਣਗੇ। ਤੇ ਰਵਨੀਤ ਕੌਰ ਸਿੱਧੂ ਨੇ, ਮੇਰੀ ਵਾਈਫ ਨੇ ਆ ਲਾਈ ਹੋਈ ਆ ਕਢਾਈ ਵਾਲੀ ਮਸ਼ੀਨ, ਜੋ ਕਿ ਅਸੀਂ ਆਪਣੇ ਪਿੰਡ, ਆਪਣੇ ਘਰ ਪਿੰਡ ਲੋਹਾ ਖੇੜੇ ਵਿਖੇ ਲਾਈ ਹੋਈ ਹੈਗੀ। ਜੇ ਕਿਸੇ ਨੇ ਵੀ ਭੈਣ ਨੇ ਕੋਈ ਸੂਟ ਵੇਖਣੇ ਹੋਣ, ਲੈਣੇ ਹੋਣ, ਇਹਨਾਂ ਦਾ ਇੰਸਟਾਗ੍ਰਾਮ ਤੇ ਪੇਜ ਆ, ਕੀ ਨਾਮ ਤੇ ਆ?
ਰਵਨੀਤ ਕੌਰ ਸਿੱਧੂ 123।
ਲੋਕਾਂ ਦੀਆਂ ਵੀਡੀਓ ਤਾਂ ਬਾਈ ਬਹੁਤ ਪਾ ਲੀਆਂ ਤੇ ਅੱਜ ਆਪਣੇ ਘਰੋਂ ਵੀਡੀਓ ਪਾਈ ਆ। ਪੇਜ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਰੂਰ ਫੋਲੋ ਕਰ ਲਿਓ। ਤੇ ਪਿੰਡ ਦੇ ਵਿੱਚ, ਘਰ ਦੇ ਵਿੱਚ ਹੀ ਸਾਡਾ ਸਾਰਾ ਸਿਸਟਮ ਲਾਇਆ, ਉਧਰ ਮਸ਼ੀਨ ਆ ਗਈ ਤੇ ਇੱਧਰ ਬੁਟੀਕ ਕੀਤਾ ਹੋਇਆ ਹੈਗਾ। ਕਿਸੇ ਵੀ ਭੈਣ ਨੇ ਕੋਈ ਵੀ ਸੂਟ ਦੇਖਣੇ ਹੋਣ, ਲੈਣੇ ਹੋਣ, ਪਿੰਡ ਘਰ ਤੋਂ ਆ ਕੇ ਵੀ ਲਿਜਾ ਸਕਦੇ ਹੋਗੇ ਤੇ ਪੇਜ ਤੇ ਆਨਲਾਈਨ ਚੈੱਕ ਕਰਕੇ ਘਰੇ ਬੈਠੇ ਵੀ ਮੰਗਵਾ ਸਕਦੇ ਹੋਗੇ। ਜਿਵੇਂ ਆਹ ਸੂਟ ਆ ਗਿਆ 1300 ਰੁਪਏ ਦਾ।
ਹਾਂਜੀ।
ਸਾਰਾ ਧਾਗਾ ਮੋਹਰ ਦਾ ਵਰਤਿਆ, ਪਿਓਰ ਕਾਟਨ ਹੈਗੀ। ਤੇ ਆਹ ਕਿੰਨੇ ਦਾ ਆ ਗਿਆ ਜਿਹੜਾ ਆਹ ਪਿਆ ਹੈਗਾ?
ਇਹ 1600 ਦਾ, ਐਸਕੇ ਦੀ ਪਿਓਰ ਕਾਟਨ ਦੇ ਉੱਪਰ ਆ।
ਤੇ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਕੁੜੀਆਂ ਤੱਕ ਜਰੂਰ ਪਹੁੰਚਾ ਦਿਓ ਜੀ। ਜਿਹਨੇ ਵੀ ਇਹ ਸੂਟ ਮੰਗਵਾਉਣਾ, ਹੁਣ ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਨੰਬਰ ਤੇ ਕਾਲ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਬਾਰ-ਬਾਰ ਇਹੀ ਬੇਨਤੀ ਕਰਦਾ, ਇਹਨਾਂ ਦਾ ਪੇਜ ਵੀ ਜਰੂਰ ਫੋਲੋ ਕਰ ਲਿਓ ਜੀ। ਧੰਨਵਾਦ।